ਇਹੋ ਜਿਹੇ ਸਬਜੈਕਟ ਲੈਣੇ ਚਾਹੀਦੇ ਆ ਮੇਰੀ ਪਿਆਰੀ ਦਾਦੀ, ਕਿਉਂਕਿ ਤੁਹਾਨੂੰ ਅੱਜ ਕੱਲ੍ਹ ਪਤਾ ਹੀ ਹੈ ਵੀ ਦਾਦੇ ਦਾਦੀਆਂ ਨਾਲ ਕੀ ਹਾਲ ਹੁੰਦਾ ਹੈ, ਪਰ ਲੋਕਾਂ ਨੇ ਬਹੁਤ ਪਸੰਦ ਕੀਤੀ ਹੈ।
ਪਹਿਲਾਂ ਤਾਂ thanks ਕਰਦਾ ਤਾਜ ਭਾਈ ਉਹਨਾਂ ਦਾ, ਕਿਉਂਕਿ ਇਹ ਵਿਸ਼ਾ ਉਹਨਾਂ ਨੇ ਲਿਖਵਾਇਆ ਮੇਰੇ ਤੋਂ, ਸ਼ਾਇਦ ਮੈਂ ਨਾ ਲਿਖਦਾ ਕਦੇ। ਤੇ ਮੈਨੂੰ ਯਾਦ ਆ ਵੀ ਜਦੋਂ ਮੈਂ ਲਿਖਿਆ, ਮੈਂ ਪਰਮਾਤਮਾ ਹਾਜ਼ਰ ਨਾਜ਼ਰ ਇਸ ਗੱਲ 'ਚ, ਮੈਂ ਮੇਰੀ ਦਾਦੀ ਨੂੰ ਯਾਦ ਕਰਕੇ ਲਿਖਿਆ ਤੇ ਮੈਂ ਜਦੋਂ ਲਿਖਿਆ ਭਾਜੀ, ਉਦੋਂ ਹੀ ਮੇਰਾ ਗਲ ਭਰ ਗਿਆ। ਤੇ ਮੈਨੂੰ ਲੱਗਦਾ ਜਿਹੜਾ ਜਿਹੜਾ ਵੀ ਸੁਣੂਗਾ, ਉਹਨੂੰ ਆਪਣੀ ਆਪਣੀ ਦਾਦੀ ਜੇ ਜਿਉਂਦੇ ਨੇ ਤਾਂ ਉਹ ਮਿਲੂਗਾ, ਜੇ ਨਹੀਂ ਹੈਗੇ ਤੇ ਯਾਦ ਜ਼ਰੂਰ ਕਰੂਗਾ।
ਤੇ ਮੈਂ ਵੀ ਕੱਲ੍ਹ ਨੂੰ ਪਿਕਚਰ ਵੇਖਾਂਗਾ ਤੇ ਆਪਣੇ ਪਰਿਵਾਰ ਨੂੰ ਵੀ ਪਿਕਚਰ ਦਿਖਾਵਾਂਗਾ ਤੇ ਸਾਰੇ ਦੋਸਤਾਂ ਮਿੱਤਰਾਂ ਨੂੰ ਵੀ ਕਹਾਂਗਾ, ਕਮ ਸੇ ਕਮ ਘੱਟੋ ਘੱਟ ਕਈ ਪਿਕਚਰਾਂ ਪਹਿਲਾਂ ਰਿਲੀਜ਼ ਹੋਈਆਂ ਨੇ ਤੇ ਹਜ਼ਾਰਾਂ ਬੰਦਿਆਂ ਨੂੰ ਮੈਂ ਬੱਸਾਂ ਬੱਸਾਂ ਭਰ ਕੇ ਪਿਕਚਰਾਂ ਦਿਖਾਈਆਂ ਨੇ। ਤੇ ਆਉਣ ਵਾਲੇ ਟਾਈਮ 'ਚ ਵੀ ਘੱਟੋ ਘੱਟ ਆਪਣੇ ਹਲਕੇ ਦੇ ਚਾਹੇ ਕੋਈ ਸਰਪੰਚ ਹੈ, ਚਾਹੇ ਕੋਈ ਪੰਚ ਹੈ, ਤੇ ਉਹਨਾਂ ਨੂੰ ਬੇਨਤੀ ਕਰਾਂਗਾ ਇੱਕ ਵਾਰੀ ਪਿਕਚਰ ਜ਼ਰੂਰ ਦੇਖੋ, ਕਿਉਂਕਿ ਨਿਰਮਲ ਰਿਸ਼ੀ ਜੀ ਵਾਕਈ ਬਹੁਤ ਵਧੀਆ ਆਰਟਿਸਟ ਨੇ।
ਤੂੰ ਕਿੰਨੀ ਪਿਆਰੀ ਏ, ਓ ਮੇਰੀ ਪਿਆਰੀ ਦਾਦੀ, ਤੂੰ ਤਾਂ ਬਸ ਮੇਰੀ ਏ, ਸਾਰੀ ਦੀ ਸਾਰੀ ਦਾਦੀ। ਮੈਂ ਤਾਂ ਤੇਰੀ ਅੱਖੀਆਂ ਦਾ ਤਾਰਾ, ਮੇਰਾ ਤੇਰੇ ਬਿਨਾਂ ਨਹੀਂ ਗੁਜ਼ਾਰਾ।
ਓ ਮੇਰੀ ਦਾਦੀ ਬੜੀ ਸ਼ੈਤਾਨ, ਮੇਰਾ ਪੋਤਾ ਬੜਾ ਸ਼ੈਤਾਨ, ਮੇਰੀ ਦਾਦੀ ਬੜੀ ਸ਼ੈਤਾਨ, ਮੇਰਾ ਪੋਤਾ ਬੜਾ ਸ਼ੈਤਾਨ, ਫਿਰ ਵੀ ਸਾਡੀ ਬਸਦੀ ਏ ਇੱਕ ਦੂਜੇ ਵਿੱਚ ਜਾਨ।
ਇੱਧਰ ਦੇਖੋ ਕੈਮਰੇ ਤੱਕ।
ਲੋਕਾਂ ਨੇ ਬਹੁਤ ਪਸੰਦ ਕੀਤੀ ਹੈ। ਮੈਨੂੰ ਬਹੁਤ ਫੋਨ ਆਇਆ ਹੈ ਬਈ ਇਹੋ ਜਿਹੇ ਸਬਜੈਕਟ ਲੈਣੇ ਚਾਹੀਦੇ ਆ ਮੇਰੀ ਪਿਆਰੀ ਦਾਦੀ, ਕਿਉਂਕਿ ਤੁਹਾਨੂੰ ਅੱਜ ਕੱਲ੍ਹ ਪਤਾ ਹੀ ਹੈ ਵੀ ਦਾਦੇ ਦਾਦੀਆਂ ਨਾਲ ਕੀ ਹਾਲ ਹੁੰਦਾ ਹੈ, ਪਰ ਲੋਕਾਂ ਨੇ ਬਹੁਤ ਪਸੰਦ ਕੀਤੀ ਹੈ। ਔਰ ਮੈਨੂੰ ਸਾਡੇ ਨਾਲ ਸੁੱਖੀ ਪਾਜੀ, ਆਪਣੇ ਰਾਏ ਕੋਟੀ ਹੈ ਜੀ, ਸਭ ਨਾਲ ਕਾਦੂ ਹੈ, ਬਲਵਿੰਦਰ ਹੈ, ਇਹਨਾਂ ਨਾਲ ਕੰਮ ਕਰਕੇ ਬਹੁਤ ਅੱਛਾ ਲੱਗਿਆ। ਬੜਾ ਈਜ਼ੀ ਗੋਇੰਗ ਸੀ ਸਾਰਾ ਮਾਹੌਲ ਔਰ ਇੰਨਾ ਪਿਆਰ ਵਾਲਾ ਸੀ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਬਹੁਤ ਬਹੁਤ ਸ਼ੁਕਰੀਆ।
ਤੇ ਭਾਈ, ਟਾਈਟਲ ਟਰੈਕ ਜਦੋਂ ਤੁਸੀਂ ਸੁਣਦੇ ਹੋ,
ਆ ਦੇਖੋ।
ਹਾਂਜੀ।
ਇਦਾਂ ਦਾ ਭਾਵੁਕ ਜਦੋਂ ਕਹਿੰਦੇ ਵਿਸ਼ਾ ਹੋਵੇ ਔਰ ਦਾਦੀ ਹੋਵੇ ਔਰ ਦਾਦੀ ਦਾ ਨਿੱਘ, ਉਹ ਪਿਆਰ, ਜਦੋਂ ਇਸ ਟਾਈਟਲ ਟਰੈਕ ਨੂੰ ਜਦੋਂ ਬਣਾਇਆ ਔਰ ਉਹਨੂੰ ਸੁਣਿਆ ਸੀ, ਮਤਲਬ ਸਾਰੇ ਇੱਕ ਵਾਰ ਤਾਂ ਜਦੋਂ ਤੁਸੀਂ ਟ੍ਰੇਲਰ ਦੇਖਿਆ ਸਾਰੇ ਭਾਵੁਕ ਹੋਏ।
ਹਾਂਜੀ।
ਕੀ ਕਹੋਗੇ ਉਸ ਮਿਊਜ਼ਿਕ ਬਾਰੇ ਤੇ ਉਸ ਫੀਲਿੰਗ ਬਾਰੇ?
ਇਹ ਬੜੀ ਅਲੱਗ ਫੀਲਿੰਗ ਸੀਗੀ। ਮੈਂ ਪਹਿਲਾਂ ਤਾਂ thanks ਕਰਦਾ ਤਾਜ ਭਾਈ ਉਹਨਾਂ ਦਾ, ਕਿਉਂਕਿ ਇਹ ਵਿਸ਼ਾ ਉਹਨਾਂ ਨੇ ਲਿਖਵਾਇਆ ਮੇਰੇ ਤੋਂ, ਸ਼ਾਇਦ ਮੈਂ ਨਾ ਲਿਖਦਾ ਕਦੇ। ਤੇ ਮੈਨੂੰ ਯਾਦ ਆ ਵੀ ਜਦੋਂ ਮੈਂ ਲਿਖਿਆ, ਮੈਂ ਪਰਮਾਤਮਾ ਹਾਜ਼ਰ ਨਾਜ਼ਰ ਇਸ ਗੱਲ 'ਚ, ਮੈਂ ਮੇਰੀ ਦਾਦੀ ਨੂੰ ਯਾਦ ਕਰਕੇ ਲਿਖਿਆ ਤੇ ਮੈਂ ਜਦੋਂ ਲਿਖਿਆ ਭਾਜੀ, ਉਦੋਂ ਹੀ ਮੇਰਾ ਗਲ ਭਰ ਗਿਆ। ਤੇ ਮੈਨੂੰ ਲੱਗਦਾ ਜਿਹੜਾ ਜਿਹੜਾ ਵੀ ਸੁਣੂਗਾ, ਉਹਨੂੰ ਆਪਣੀ ਆਪਣੀ ਦਾਦੀ ਜੇ ਜਿਉਂਦੇ ਨੇ ਤਾਂ ਉਹ ਮਿਲੂਗਾ, ਜੇ ਨਹੀਂ ਹੈਗੇ ਤੇ ਯਾਦ ਜ਼ਰੂਰ ਕਰੂਗਾ।
ਜੀਪੀ ਭਾਜੀ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਬਹੁਤ ਘੱਟ ਆਉਂਦੇ ਫਿਲਮਾਂ ਦੇਖਣ, ਪਰ ਸਪੈਸ਼ਲੀ ਤੁਸੀਂ ਆਹ ਫਿਲਮ ਦੇਖਣ ਆਏ ਹੋ।
ਮੇਰੀ ਪਿਆਰੀ ਮਾਂ ਦੀ ਅੱਜ preimere ਦੇ ਮੌਕੇ ਤੇ ਪਹੁੰਚੇ ਹੋ। ਸਾਡੀ ਬਹੁਤ ਸੀਨੀਅਰ ਨਿਰਮਲ ਰਿਸ਼ੀ ਜੀ ਤੇ ਤਾਜ ਜੀ, ਜਿਹਨਾਂ ਨੇ ਆਪਣੀ ਪਿਕਚਰ ਪ੍ਰੋਡਕਟ ਕੀਤੀ ਹੈ, ਪ੍ਰੋਡਕਸ਼ਨ ਕੀਤੀ ਹੈ ਤੇ ਵਧੀਆ ਲੱਗ ਰਿਹਾ। ਮੈਂ ਇਹੀ ਗੱਲ ਕਹਾਂਗਾ, ਜਿਵੇਂ ਦਾਦੀ ਨਾਲ ਆਪਾਂ ਨੂੰ ਸ਼ੁਰੂ ਤੋਂ ਅਟੈਚਮੈਂਟ ਹੁੰਦੀ ਹੈ ਪੋਤੇ ਨੂੰ, ਉਵੇਂ ਇੱਕ ਆਪਾਂ ਨੂੰ ਅੱਜ ਪਿਕਚਰ ਬਣਾਈ ਹੈ, ਦਿਖਾਈ ਜਾ ਰਹੀ ਹੈ ਤੇ ਵਧੀਆ ਲੱਗੂਗਾ। ਜਿਵੇਂ ਬਹੁਤ ਵਧੀਆ ਸਾਡੇ ਨਿਰਮਲ ਰਿਸ਼ੀ ਸਾਡੇ ਬਹੁਤ ਵੱਡੇ ਐਕਟਰ ਨੇ, ਗੁੱਡ ਐਕਟਰਸ ਨੇ ਤੇ ਹਮੇਸ਼ਾ ਹੀ ਪੰਜਾਬ ਬੋਲੀ ਨੂੰ, punjab ਨੂੰ ਤਰੱਕੀ ਵੱਲ ਲੈ ਕੇ ਗਏ ਨੇ। ਤੇ ਤਾਂ ਆਉਣ ਵਾਲੇ ਟਾਈਮ 'ਚ ਜਿਹੜੇ ਲੋਕ ਪੰਜਾਬੀ ਪਿਕਚਰਾਂ ਨਹੀਂ ਵੇਖਦੇ, ਇੱਕ ਦਾਦੀ ਮਾਂ ਦੇ ਪੋਤੇ ਦੀ ਜਿਹੜੀ ਅਟੈਚਮੈਂਟ ਹੈ, ਉਹ ਸਾਰਿਆਂ ਨੂੰ ਦੇਖਣਾ ਚਾਹੀਦਾ ਵੀ ਦਾਦੀ ਨੇ ਕੀ ਕੀਤਾ ਤੇ ਪੋਤੇ ਨੇ ਕੀ ਕਿਹਾ। ਉਹ ਫਿਲਮ ਵੇਖ ਕੇ ਪਤਾ ਲੱਗੂਗਾ। ਤੇ ਮੈਂ ਸਾਰਿਆਂ ਨੂੰ ਬੇਨਤੀ ਵੀ ਕਰਦਾ ਤੇ ਮੈਂ ਵੀ ਕੱਲ੍ਹ ਨੂੰ ਪਿਕਚਰ ਵੇਖਾਂਗਾ ਤੇ ਆਪਣੇ ਪਰਿਵਾਰ ਨੂੰ ਵੀ ਪਿਕਚਰ ਦਿਖਾਵਾਂਗਾ ਤੇ ਸਾਰੇ ਦੋਸਤਾਂ ਮਿੱਤਰਾਂ ਨੂੰ ਵੀ ਕਹਾਂਗਾ ਕਮ ਸੇ ਕਮ ਘੱਟੋ ਘੱਟ ਕਈ ਪਿਕਚਰਾਂ ਪਹਿਲਾਂ ਰਿਲੀਜ਼ ਹੋਈਆਂ ਨੇ ਤੇ ਹਜ਼ਾਰਾਂ ਬੰਦਿਆਂ ਨੂੰ ਮੈਂ ਬੱਸਾਂ ਬੱਸਾਂ ਭਰ ਕੇ ਪਿਕਚਰਾਂ ਦਿਖਾਈਆਂ ਨੇ। ਤੇ ਆਉਣ ਵਾਲੇ ਟਾਈਮ 'ਚ ਵੀ ਘੱਟੋ ਘੱਟ ਆਪਣੇ ਹਲਕੇ ਦੇ ਚਾਹੇ ਕੋਈ ਸਰਪੰਚ ਹੈ, ਚਾਹੇ ਕੋਈ ਪੰਚ ਹੈ, ਤੇ ਉਹਨਾਂ ਨੂੰ ਬੇਨਤੀ ਕਰਾਂਗਾ ਇੱਕ ਵਾਰੀ ਪਿਕਚਰ ਜ਼ਰੂਰ ਦੇਖੋ, ਕਿਉਂਕਿ ਨਿਰਮਲ ਰਿਸ਼ੀ ਜੀ ਵਾਕਈ ਬਹੁਤ ਵਧੀਆ ਆਰਟਿਸਟ ਨੇ ਤੇ ਵਧੀਆ ਲੱਗਦਾ ਸਾਡੇ ਬੱਚਿਆਂ ਲਈ। ਬੱਚਿਆਂ ਦੀ ਮੇਰੀ ਵਾਈਫ ਵੀ ਤੁਹਾਨੂੰ ਬਹੁਤ ਪਸੰਦ ਕਰਦੀ ਹੈ, ਬੇਟੀ ਬਹੁਤ ਪਸੰਦ ਕਰਦੀ ਹੈ, ਤੁਹਾਨੂੰ ਪੂਰਾ punjab ਤੇ ਪੂਰੀ ਦੁਨੀਆ ਪਸੰਦ ਕਰਦੀ ਹੈ। ਤੇ ਆਉਣ ਵਾਲੇ ਟਾਈਮ 'ਚ ਆਹ ਜਿਹੜੀ ਪਿਕਚਰ ਹੈ ਬਹੁਤ ਵਧੀਆ ਚੱਲੂਗੀ, ਬਹੁਤ ਵਧੀਆ ਰਿਸਪੌਂਸ ਦਊਗੀ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਸ ਬੱਚੇ ਨੇ ਗਾਇਆ ਜੀ ਮੇਰੀ ਪਿਆਰੀ ਦਾਦੀ, ਜਾਨੂ ਸ਼ਾਹਕੋਟੀ, ਬਹੁਤ ਕਮਾਲ।
ਇਹਨੂੰ ਆ ਜਾ ਥੋੜੀ ਜਿਹੀ, ਆ ਜਾਓ, ਮਾਈਕ ਨੇੜੇ ਆ ਜਾਓ।
ਸ਼ਾਹਕੋਟੀ ਖਾਨ ਉਹਨੇ ਮਿਲ ਕੇ ਸੁਣਾ ਦੂੰ।
ਇਹਨੂੰ ਮਾਈਕ ਦੇ ਨੇੜੇ ਕਰ ਲਓ ਭਾਜੀ, ਮਾਈਕ ਦੇ ਨੇੜੇ ਕਰ ਲਓ, ਥੋੜਾ ਸੈੱਟ ਕਰ ਲਓ।
ਮਾਈਕ ਦੇ ਨੇੜੇ ਆ ਜਾਓ। ਚੱਲ ਜਾ।
और सर ने इतना अच्छा बोला।
ਹਾਂਜੀ, ਸੁਣਾ ਬਈ, ਚੱਲ ਚੱਲ। ਹਾਂਜੀ।
ਤੂੰ ਕਿੰਨੀ ਪਿਆਰੀ ਏ, ਓ ਮੇਰੀ ਪਿਆਰੀ ਦਾਦੀ, ਤੂੰ ਕਿੰਨੀ ਪਿਆਰੀ ਏ, ਓ ਮੇਰੀ ਪਿਆਰੀ ਦਾਦੀ, ਤੂੰ ਤਾਂ ਬਸ ਮੇਰੀ ਏ, ਸਾਰੀ ਦੀ ਸਾਰੀ ਦਾਦੀ। ਮੈਂ ਤਾਂ ਤੇਰੀ ਅੱਖੀਆਂ ਦਾ ਤਾਰਾ, ਮੇਰਾ ਤੇਰੇ ਬਿਨਾਂ ਨਹੀਂ ਗੁਜ਼ਾਰਾ। ਮੈਂ ਤਾਂ ਤੇਰੀ ਅੱਖੀਆਂ ਦਾ ਤਾਰਾ, ਮੇਰਾ ਤੇਰੇ ਬਿਨਾਂ ਨਹੀਂ ਗੁਜ਼ਾਰਾ। ਤੂੰ ਖੁਦ ਕਿਉਂ ਬਣ ਗਈ ਤਾਰਾ,
ਕਿਆ ਬਾਤ, ਕਿਆ ਬਾਤ।
ਤੂੰ ਤਾਂ ਬਸ ਮੇਰੇ ਤੋਂ ਸੀ ਜਾਂਦੀ ਵਾਰੀ ਦਾਦੀ, ਤੂੰ ਕਿੰਨੀ ਪਿਆਰੀ ਏ, ਓ ਮੇਰੀ ਪਿਆਰੀ ਦਾਦੀ।
ਕਿਆ ਬਾਤ, ਕਿਆ ਬਾਤ, ਕਿਆ ਬਾਤ।
ਬਹੁਤ ਅੱਛਾ ਗਾਣਾ।
ਭਾਈ ਹੈਪੀ ਦੀ ਕਲਮ ਹੋਵੇ ਤਾਂ ਗਾਉਣ ਵਾਲਾ ਵੀ ਧਨੀ ਹੋਵੇ।
ਹਾਂ ਭਾਈ, ਸ਼ਾਹਕੋਟੀ ਖਾਨ ਦਾ ਚਿਰਾਗ ਹੈ ਜੀ, ਪੇਦੀ ਭਾਜੀ ਖੜੇ ਨੇ, ਇਹਨਾਂ ਤੋਂ ਤਾਂ ਗਾਣਾ ਸ਼ੁਰੂ ਹੁੰਦਾ ਜੀ, ਮੁੱਕ ਵੀ ਇੱਧਰ ਹੀ ਜਾਂਦਾ ਵੈਸੇ।
ਨੋ ਡਾਊਟ, ਬਹੁਤ ਸੋਹਣਾ ਗਾਣਾ।
ਸੁੱਖੀ ਭਾਜੀ, ਤੁਸੀਂ ਵੀ ਆ ਜਾਓ।
ਮੈਂ ਮੰਜੂ ਗੋਇਲ ਜੀ ਖੜੇ ਨੇ, ਸ਼ਿਪਰਾ ਜੀ ਦੇ ਮਾਤਾ ਜੀ, ਇਹਨਾਂ ਨੇ ਵੀ ਇੱਕ ਗੀਤ ਆਪਣੀ ਫਿਲਮ 'ਚ ਡੁਇਟ ਗਾਣਾ ਗਾਇਆ, ਦਾਦੀ ਪੁੱਤ ਦਾ ਗੀਤ।
ਅੱਛਾ, ਆ ਜਾਓ ਜੀ, ਤੁਸੀਂ ਵੀ ਆ ਜਾਓ, ਮਾੜਾ ਜਿਹਾ ਨੇੜੇ ਹੋ ਜਾਓ ਮਾਈਕ ਨਾਲ।
ਕੀ ਬਾਤ।
ਹਾਂਜੀ, ਦੋ ਬੋਲ ਹੋ ਜਾਣ।
ਹੈਪੀ ਰਾਏ ਕੋਟੀ ਜੀ ਹੋਣ ਔਰ ਮੈਮ ਹੋਏ ਤੇ ਕੁਝ ਕਹਿਣ ਦੀ ਜ਼ਰੂਰਤ ਹੀ ਨਹੀਂ ਹੈ, ਸਭ ਕੁਝ ਉਹਦੇ 'ਚ ਹੀ ਸੰਪੂਰਨ ਹੈ।
ਨਹੀਂ ਨਹੀਂ,
ਨਹੀਂ ਨਹੀਂ ਨਹੀਂ, ਅਸੀਂ ਤਾਂ ਕਰਮਾਂ ਵਾਲੇ ਹਾਂ।
ਪੂਰਾ ਮਿਊਜ਼ਿਕ ਜਿਹੜਾ ਹੈ ਹੈਪੀ ਜੀ ਦੇ, ਕਮਾਲ।
ਫਿਰ ਵੀ ਦੋ ਲਾਈਨਾਂ ਜਿਹੜੀਆਂ ਤੁਸੀਂ ਗਾਈਆਂ।
आप गाओ ना दीदी, दो लाइनें गाओ।
ਆਪ ਗਾਓ ਨਾ।
ਤੁਹਾਡੇ ਨਾਲ।
मेरी दादी बड़ी शैतान, आगे देख के गाओ।
ਹੁਣ ਮੈਂ ਨਾਲ ਗਾਉਂਗੀ।
गाएंगे ना, मेरी दादी बड़ी शैतान।
ਓ ਮੇਰੀ ਦਾਦੀ ਬੜੀ ਸ਼ੈਤਾਨ, ਮੇਰਾ
दीदी इधर देखो, दीदी इधर देखो कैमरे तरफ।
ਪੋਤਾ ਬੜਾ ਸ਼ੈਤਾਨ, ਮੇਰੀ ਦਾਦੀ ਬੜੀ ਸ਼ੈਤਾਨ, ਮੇਰਾ ਪੋਤਾ ਬੜਾ ਸ਼ੈਤਾਨ,
ਫਿਰ ਵੀ ਸਾਡੀ ਵਸਦੀ ਏ
ਇੱਕ ਦੂਜੇ ਵਿੱਚ ਜਾਨ। ਮੇਰੀ ਦਾਦੀ ਬੜੀ ਸ਼ੈਤਾਨ, ਮੇਰਾ ਪੋਤਾ ਬੜਾ ਸ਼ੈਤਾਨ।
क्या बात है।
Thank you, thank you.